ਦੇ ਨਾਂ ਤੇ ਪੁੱਜਦੇ ਕੀਤੇ ਆ। ਡੀਐਸਪੀ ਨਿਸ਼ਾਨ ਸਿੰਘ ਜੀ, ਉਹ ਵੀ ਸੰਗਤ ਦੇ ਚੇਚੇ ਤੌਰ ਤੇ ਪੁੱਜੇ ਆ।
ਹਾਂ।
ਸਾਰੇ ਵੜ ਜਾਓ, ਸਾਰੇ ਕੌਣ ਥਾਣੇਦਾਰ ਗੁਰਜੀਤ ਸਿੰਘ ਜੀ ਪ੍ਰਧਾਨ, ਮਨਵੀਰ ਬਾਈ ਦੇ ਧੰਨਵਾਦ ਦੇ
ਲਓ ਜੀ, ਅੱਜ ਹੋਣ ਲੱਗਾ ਕਬੱਡੀ ਕੱਪ, ਪਾਊਗੀ ਰੇਡ।
ਉਹ ਵੀ ਭਰਾ ਸਾਡਾ ਬਹੁਤ ਚੰਗਾ। ਸਾਰੇ ਵੀਰ ਨੇ ਸਾਡੀ ਕਬੱਡੀ ਨੂੰ ਪਿਆਰ ਕਰਦੇ ਆ। ਸਨੇਹਦੀਪ ਅਜੇ ਕੈਨੇਡਾ, ਮਾਲਕ ਬਾਈ ਹੋਣੀ ਦੇ ਕਬੱਡੀ ਖਿਡਾਰੀ ਸਾਰਗੜਾ, ਜਿਹਦਾ ਅੱਜ ਵੱਡੇ ਪੱਧਰ ਤੇ ਮਾਣ ਕੀਤਾ, ਇਹਨਾਂ ਭਰਾਵਾਂ ਨੇ ਬਹੁਤ ਵੱਡਾ ਮਾਣ ਬਖਸ਼ਿਆ ਇਹ ਧਰਤੀ ਤੇ। ਤਰਸੇਮ ਭੁੱਲਰ ਬਾਈ ਦੀ ਗੁਰੂ ਘਰ ਵਿੱਚ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਆ, ਬਹੁਤ ਵੱਡੀ ਜਿਹੜੀ ਸੇਵਾ, ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ।
ਹਾਂ।
ਥਾਂਦੇ ਪਿੰਡ ਦੇ ਵਿੱਚ ਰੌਣਕਾਂ ਬਹਾਰਾਂ ਵੱਡੀਆਂ ਲੱਗੀਆਂ ਹੋਈਆਂ ਨੇ। ਬਹੁਤ ਵੱਡਾ ਮੇਲਾ ਹੈ, ਸਤਿਕਾਰ ਤੇ ਯੋਗ ਨੇ ਮਹਾਂਵੀਰ ਸਿੰਘ ਜੀ ਸਾਡੇ ਸਰਪੰਚ ਸਾਹਿਬ ਵੀ ਜਿਹੜੇ ਪੁੱਜਦੇ ਜਾ ਰਹੇ ਹੈ, ਗੋਰਾ ਸਰਪੰਚ ਜੀ। ਬਾਈ ਇੱਕ ਟਰੈਕਟਰ ਦਾ ਟਾਇਰ ਲੰਘ ਗਿਆ, ਦੂਜਾ ਲੰਘਣ ਲੱਗਾ, ਕਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਆਹ ਮੁੰਡੇ ਦੇ ਨਾਂ ਤੇ ਵਾਹ ਓਏ ਮੁੰਡੇ ਆ, ਕਮਾਲ ਕਰ ਦਿੱਤੇ ਐ, ਐਂਡ ਸਿਰਾ ਹੋਇਆ ਪਿਆ ਹੈ। ਹੁਣ ਭਲਵਾਨ ਜੀ ਟਰੈਕਟਰ ਬਾਹਰ ਕਰੋਗੇ ਜੀ, ਇੱਕ ਟਿਕਾਣੇ ਜਿਹੇ ਤੇ ਲਾ ਦਿਓ ਜੀ ਟਰੈਕਟਰ। ਤੁਹਾਡਾ ਬਹੁਤ ਬਹੁਤ ਸਤਿਕਾਰ ਹੋਣਾ ਹੈ, ਆਪਾਂ ਧੰਨਵਾਦ ਤੇ ਸਤਿਕਾਰ ਕਰਾਂਗੇ। ਸਾਰੇ ਸਤਿਕਾਰਯੋਗ ਪੁੱਜੇ ਹੋਏ ਹੈ ਉਧਰ। ਵਾਹ ਬਾਈ ਜੀ, ਤੁਹਾਡੀ ਤਾੜੀ।
ਹੈਰੀ ਸ਼ੀਨਾ USA, ਸਾਬੀ ਸ਼ੀਨਾ USA, Bachittar Lopoke, ਸਕੱਤਰ ਰਿਸ਼ਪਾਲ ਸਿੰਘ ਜੀ ਸਰਪੰਚ ਧੁੰਨ, ਜੱਗਾ ਪੁੱਸੇ ਪ੍ਰੀਤ ਦਾ ਸਾਰਗੜਾ, ਜਿਹੜੇ ਮੇਲੇ ਦੇ ਕਹੂਗਾ। ਪਰ ਮੈਨੂੰ ਇੱਕ ਜਾਣਕਾਰੀ ਮਿਲੀ ਆ ਵੀ ਬਾਬਾ ਸਿੱਧ ਸਰਵਰ ਜੀ ਦੀ ਮੇਲੇ ਤੇ।
ਬਹੁਤ ਵੱਡਾ ਯੋਗਦਾਨ ਪਾਇਆ ਗਿਆ। ਰਣਜੀਤ ਸਿੰਘ ਜੀ ਢਿੱਲੋਂ Canada, Gurjinder Singh Dhillon Canada, Manveer Dhillon Canada, Watanveer Singh ji Dhillon Canada ਤੇ ਕਿਰਤ ਸਿੰਘ ਢਿੱਲੋਂ ਕੈਨੇਡਾ ਤੇ ਅਰਸ਼ਦੀਪ ਢਿੱਲੋਂ ਕੈਨੇਡਾ, ਜਸਪਾਲ ਸਿੰਘ ਜੀ ਢਿੱਲੋਂ ਯੂਕੇ, ਜੈਪਾਲ ਸਿੰਘ ਜੀ ਢਿੱਲੋਂ ਫੌਜੀ ਤੇ ਸਤਨਾਮ ਸਿੰਘ ਜੀ ਸੱਤਾ ਫੌਜੀ ਤੇ ਸਾਡੇ
ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੀ ਵਿੱਚ ਸਾਡੇ ਦਏ ਸਰਗੜੇ ਦਾ ਬਾਬੂ ਬੂਟਾ ਸਿੰਘ ਢਿੱਲੋਂ ਦੇ ਬੇਟੇ ਦਾ ਮਾਨ ਸਾਡੇ ਕੋਟਲਾ USA, Nishan Sarangda USA, Bhoru Sarangda USA, Gurlal Sarangda USA, Jugraj Sarangda USA, Harry Chhina USA, Sabi Chhina USA, Bajinder Lopoke Gursewak USA. ਤੇ
ਇਹ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਬਾਬਾ ਲੱਖਾ ਸਿੰਘ ਜੀ ਗੁਰੂ ਕੇ ਬਾਗ ਵਾਲੇ। ਸੋ ਮਹਾਂਪੁਰਸ਼ ਪਲੇਅਰਾਂ ਨੂੰ ਆਸ਼ੀਰਵਾਦ ਦੇ ਰਹੇ ਆ। ਨਾਲ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਡੇ ਤਰਸੇਮ ਸਿੰਘ ਜੀ ਭੁੱਲਰ ਭਲਵਾਨ ਜੀ, ਸੋ ਨਾਲ ਬਹੁਤ ਸਤਿਕਾਰਯੋਗ ਸਾਡੇ ਵੀਰ ਨੇ। ਸੋ ਦੋਨਾਂ ਟੀਮਾਂ ਦੇ ਪਲੇਅਰਾਂ ਨਾਲ ਜਾਣ ਪਛਾਣ ਕੀਤੀ ਜਾ ਰਹੀ ਹੈ, ਮਹਾਂਪੁਰਸ਼ਾਂ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਬਹੁਤ ਵੱਡੀ ਸੇਵਾ ਮਹਾਂਪੁਰਸ਼ਾਂ ਦੀ ਇਸ ਨਗਰ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਜਿੱਥੇ ਜਿੱਥੇ ਵੀ ਗੁਰੂ ਘਰ ਨੇ, ਇਤਿਹਾਸਕ ਗੁਰੂ ਘਰਾਂ ਦੀ ਸੇਵਾ ਜਿਹੜੀ ਮਹਾਂਪੁਰਸ਼ਾਂ ਦੇ ਕੋਲ ਹੈ, ਮਹਾਂਪੁਰਸ਼ ਸੇਵਾ ਕਰਦੇ ਨੇ ਸੰਗਤ ਦੇ ਸਹਿਯੋਗ ਦੇ ਨਾਲ। ਸੋ ਬਹੁਤ ਵੱਡੀ ਰਹਿਨੁਮਾਈ ਹੈ ਬਾਬਾ ਲੱਖਾ ਸਿੰਘ ਜੀ। ਜੀਵਨ ਦੀ ਰੇਡ ਪੈਣ ਜਾ ਰਹੀ, ਸਾਹਮਣੇ ਪ੍ਰੀਤ ਖੜਾ ਭਾਈ ਲੱਧੂ ਦੀ ਧਰਤੀ ਦਾ। ਨਾਲ ਤੱਕਦੇ ਆਪਾਂ ਖਾਨ ਆ ਭੈਣੀ ਵਾਲਾ, ਆਹ ਮੁੰਡਾ ਖਾਨ ਭੈਣੀ ਵਾਲਾ ਟਰਾਈ ਕਰਦਾ ਹੋਇਆ, ਪਰ ਨੰਬਰ ਹੈਲੋ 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 ਭਾਈ, ਬੇਨਤੀ ਹੈ ਸੰਗਤ ਨੂੰ, ਥੋੜਾ ਜਿਹਾ ਸੰਭਲ ਕੇ ਰਹੋ ਮੇਰੇ ਵੀਰ। ਆਪਾਂ ਗਰਾਊਂਡ ਵਿੱਚ ਰਹਿਣਾ ਕਿ ਸਾਊਂਡ ਉੱਪਰ ਨਹੀਂ ਡਿੱਗਣਾ। ਆਹ ਦੇਖਾਂਗੇ ਸਾਹਮਣੇ ਇੱਕ ਪਾਸੇ ਡਾਕਟਰ ਮਹਿੰਦੀਆਂ ਵਾਲਾ ਸ਼ੁਭਦੀਪ ਸਿੱਧੂ ਦਾ ਜੱਫਾ ਲੱਗਣ ਜਾ ਰਿਹਾ, ਬਰਨਾਲੇ ਵਾਲਾ ਫੂਲਾ ਕਬੱਡੀ ਪਾ ਰਿਹਾ। ਬਾਬੇ ਬਲਦੇਵ ਸਿੰਘ ਕਬੱਡੀ ਕੋਚ ਦਾ ਚੰਗਾ ਖਿਡਾਰੀ ਇੰਗਲੈਂਡ ਚਲੇ ਗਿਆ।
ਪੱਟੀ ਸ਼ਹਿਰ ਦੀ ਧਰਤੀ
1000 ਦੇ ਦੇ।
ਦੇਖ ਲੈਣ, ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰ ਲੈਣ। ਲਓ, ਪੱਟੀ ਸ਼ਹਿਰ ਵਾਲਾ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਪੈਂਦੀ ਹੋਈ ਰੇਡ, ਬੀਬੀ ਰਜਨੀ ਦਾ ਸ਼ਹਿਰ ਹੈ। ਆਹ ਬਹਾਦਰ ਬਾਬਾ ਬਿਧੀ ਚੰਦ ਸੈਲੀਏ ਨੇ ਜਿਹੜੀ ਧਰਤੀ ਤੇ ਕਹਿੰਦੇ ਵੱਡੇ ਪਰਉਪਕਾਰ ਕੀਤੇ ਹੈ, ਵੱਡਾ ਇਤਿਹਾਸ ਰਚਿਆ ਹੈ। ਪੈਂਦੀ ਹੋਈ ਰੇਡ ਪੱਟੀ ਸ਼ਹਿਰ ਵਾਲੇ ਦੀ। ਆਹ ਮੁੰਡਾ ਭਿੱਖੀ ਵੀ ਅਵਤਾਰ ਕਰਦਾ ਹੋਇਆ ਕੋਸ਼ਿਸ਼, ਪਰ ਅੰਕ ਜਿਹੜਾ ਰੇਡਰ ਨੇ ਆਪਣੀ, ਕਿਉਂਕਿ ਪੁਰਾਣੇ ਫੁੰਡ ਨੇ ਮਾਂ ਖੇਡ ਕਬੱਡੀ ਦੇ ਲੋਹਾ ਬਣਾਇਆ, ਇਸ ਇਲਾਕੇ ਦੇ ਵੱਡੇ ਸਟਾਰ ਨੇ। ਬਾਕੀ ਗੁਰਦਾਸ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਰਡਾਲਾ ਸਾਹਿਬ ਜੀ ਗੱਲ ਕਰਨਗੇ।
ਲਓ, ਇਧਰਲੇ ਪਾਸੇ ਬਾਂਕੀਪੁਰੀਆ ਗੁਰਦਾਸ, ਪਰ ਪੁਆਇੰਟ ਜਿਹੜਾ ਜਾਫੀ ਹੈ। ਆਹ ਦੇਖਾਂਗੇ ਜੱਗੇ ਦੀ ਰੇਡ ਪਈ ਹੋਈ ਆ। ਨਿਸ਼ਾ ਦੇ ਢਾਲੇ ਦੇ ਮੇਲੇ ਤੇ ਗਲੈਂਜ਼ਾ ਗੱਡੀ ਦਾ ਸਨਮਾਨ ਹੋਇਆ ਮਾਲਕ ਸਾਹਮਣੇ ਬਾਜੂ ਬੈਂਕਿਆਂ ਵਾਲਾ ਪੂਰਾ ਹਰ ਜੱਫਾ ਗੋਰੇ ਥਾਂ ਦੇ ਵੱਲੋਂ ਤੇ ਆਹ ਉਧਰਲੇ ਪਾਸੋਂ ਜਗਦੇਵ ਕਲਾਂ ਵਾਲਾ ਲੋਧੀ ਟਰਾਈ ਕਰਦਾ, ਪਰ ਨੰਬਰ ਜਿਹੜਾ ਵਾਸਤੇ ਆ ਪ੍ਰੀਤਪਾਲ ਸਿੰਘ ਜੀ ਇਸ਼ਾਰਾ ਕਰਦਾ।
ਰਾਜੀ ਦਾ ਚੇਲਾ ਰੇਡ ਪਾ ਰਿਹਾ। ਸਾਹਮਣੇ ਦੇਖਾਂਗੇ ਭਾਈ ਦੋਰੇ ਪ੍ਰੀਤ ਦੇ ਤਿੰਨ ਜੱਫੇ 1000 ਦੇ ਹੋਣਗੇ, ਪਰ ਕਾਕੇ ਨੇ ਚੋਟੀਆਂ 500 ਦੀਆਂ ਹੋਣਗੀਆਂ। ਲਓ, ਛੱਬੇ ਦੀ ਰੇਡ ਪਾ ਰਹੀ ਹੈ, ਦੇਖਾਂਗੇ ਬਾਜੂ ਭਲਵਾਨ ਖੜਾ ਹੋਇਆ ਕੰਨੀ ਦੇ ਉੱਪਰ। ਇਹ ਗਰਾਊਂਡ ਸਭ ਤੋਂ ਪਹਿਲਾਂ ਕਲੀਅਰ ਕਰਿਓ ਜੀ, ਇੱਕ ਬੇਨਤੀ ਨੂੰ ਪ੍ਰਵਾਨ ਕਰਿਓ। ਬਾਰ-ਬਾਰ ਇਧਰਲੀ ਸਾਈਡ ਤੋਂ ਸਾਊਂਡ ਦੀ ਪ੍ਰੋਬਲਮ ਆ ਰਹੀ ਹੈ। ਜਿਹੜੇ ਲਾਈਵ ਦਰਸ਼ਕ ਜੁੜੇ ਹੋਣਗੇ, ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਲਓ, ਦਇਆ ਸਾਰੰਗਣੇ ਦੀ ਧਰਤੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸਨਮਾਨ ਹੋਵੇਗਾ। ਸਾਹਮਣੇ ਦੇਖਾਂਗੇ ਲੱਗਦਾ ਹੋਇਆ ਜੋਰ। ਆਹ ਡਾਕਟਰ ਮਹਿੰਦੀਆਂ ਕਲਾਂ ਦੀ ਧਰਤੀ ਦਾ ਕਰਦਾ ਹੋਇਆ ਕੋਸ਼ਿਸ਼। ਗੱਲ ਸਮੇਂ ਦੀ ਵੀ ਹੋਇਆ ਸਮਾਂ, ਘੜੀ ਦੀਆਂ ਸੂਈਆਂ ਟਿਕ ਟਿਕ ਕਰਦੀਆਂ ਹੋਈਆਂ ਗੁਜ਼ਰਦੀਆਂ ਜਾ ਰਹੀਆਂ ਨੇ। ਸ਼ੇਰਾ ਵੀ ਨੇੜੇ ਹੋ ਗਿਆ ਹੈ, ਪਰ ਪੁਆਇੰਟ ਇਸ ਲਈ ਰੇਡਰ ਨੇ ਜੋੜ ਦਿੱਤਾ ਹੈ।
ਨਾਲੇ ਵਾਲਾ ਫੂਲਾ ਕਬੱਡੀ ਪਾ ਰਿਹਾ। ਚਾਰ ਜਾਫੀ ਨੇ, ਚਾਰੇ ਤਿਆਰ ਨੇ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਆਪਾਂ ਸਾਥ ਦਈਏ ਜ਼ਰੂਰ ਪ੍ਰਬੰਧਕ ਕਮੇਟੀ ਦਾ ਕਿ ਮੇਲਾ।
ਆਹ ਮੁੰਡਾ ਕਹਿੰਦੇ ਖੇਡ ਕੇ ਆਇਆ ਕੰਮੇ ਔਜਲਿਆਂ ਦਾ, ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਨੇ, ਮੇਨ ਅਹੁਦੇਦਾਰ ਨੇ, ਉਹਨਾਂ ਦਾ ਸਤਿਕਾਰ ਕਰਨੇ। ਇਧਰਲੀ ਸਾਈਡ ਤੋਂ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਯਾਰ, ਕਿਰਪਾ। ਛੱਪਾ ਪੂਨੀਆਂ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਤੇ ਚਾਰ ਖਿਡਾਰੀਆਂ ਵਿੱਚੋਂ ਹੁਣ ਦੇਖਦੇ ਹਾਂ, ਅੰਬੇ ਦਾ ਵੀਰ ਹੈ ਲੋਧੀ ਜਗਦੇਵ ਕਲਾਂ ਵਾਲਾ ਹੈ, ਨਾਲ ਸਾਹਮਣੇ ਦੇ।
ਦੇਖਦੇ ਇੱਧਰ ਡਾਕਟਰ ਤੇ ਅੰਬੇ ਦਾ ਵੀਰ ਜਸ਼ਨ, ਬੱਲੇ ਬੱਲੇ ਬੱਲੇ, ਪਟਾਕੇ ਪੈਂਦੇ, ਕਾਕੇ ਖੇਡਦੇ, ਲੋਕ ਨਜ਼ਾਰੇ ਲੈਂਦੇ ਆ ਯਾਰ ਇੱਧਰ ਸਾਹਮਣੇ।
ਪ੍ਰਤਾਪ ਸਿੰਘ ਜੀ ਮਹਾਂਪੁਰਸ਼ਾਂ ਦਾ ਏਰੀਆ ਤੇ ਫੂਲੇ ਦੀ ਕਬੱਡੀ ਪਈ ਹੋਈ ਸਾਹਮਣੇ, ਪੈਂਤੀਆਂ ਵਾਲਾ ਬਾਜੂ ਵੀ ਤਿਆਰ ਆ।
ਲਾਈ ਦੇ ਵੀ ਖੈਰ ਦੇਖਾਂਗੇ ਬਰਨਾਲੇ ਵਾਲੇ ਦੀ ਰੇਡ ਆ ਸੰਮੇ ਪਹਿਲਵਾਨ ਦਾ ਪਿੰਡੂ। ਉਹ ਬਾਜੂ ਹੋ ਗਿਆ ਮੂਰੇ ਕਿ ਨਾਮ ਬਾਜੂ ਪਿੰਡ ਪੈਂਦਾ ਜੱਗ ਜਾਣਦਾ, ਪਿੱਠ ਪਿੱਛੇ ਬਾਜ ਫਲਮਾਇਆ ਮੁੰਡੇ ਨੇ। ਸਿਰੇ ਦਾ ਖਿਡਾਰੀ ਪੂਰਾ ਜਾਫੀ ਚੋਟੀ ਦਾ, ਚੋਟੀ ਦਾ ਕਹਿੰਦੇ ਕਹਾਉਂਦੇ ਨੂੰ ਢਾਇਆ ਮੁੰਡੇ ਨੇ। ਸਾਹਮਣੇ ਦੇਖਾਂਗੇ ਇਸ ਜੰਗ
ਤੇ ਕਹਿੰਦਿਆਂ ਕਹਾਉਂਦਿਆਂ ਨੂੰ ਢਾਇਆ ਮੁੰਡੇ ਨੇ। ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਪੰਜੇ ਨਹੀਂ ਲੱਗਣ ਦਿੰਦਾ। ਰਾਜੇ ਖੇਲੇ ਨਾ ਦੱਸਣ ਦੀ ਲੋੜ ਨਹੀਂ। ਪ੍ਰੀਤ ਦੇ ਸੱਟ ਵੱਜ ਗਈ ਹੈ, ਸੋ ਪ੍ਰਮਾਤਮਾ ਮਿਹਰ ਕਰੇ। ਬਈ ਥੋੜੇ ਨੂੰ ਹਵਾ ਆਉਂਦੇ ਯਾਰ, ਤੁਸੀਂ ਜ਼ਿਆਦਾ ਇਕੱਠ ਨਾ ਕਰੋ। ਬੇਨਤੀ ਹੈ, ਪਲੇਅਰ ਨੂੰ ਦੇਖੋ ਪਹਿਲਾਂ। ਭਲਵਾਨ ਜੀ, ਗਿੰਦਰ ਭਲਵਾਨ ਜੀ, ਬਈ ਦੇਖਿਓ ਪਲੇਅਰ ਨੂੰ ਜੀ। ਸੋ ਸੱਚੇ ਪਾਤਸ਼ਾਹ ਮਿਹਰ ਕਰਨ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੀ ਯਾਦ ਦੇ ਵਿੱਚ ਇੱਕ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾ ਰਿਹਾ ਹੈ।
ਨਹੀਂ ਦਿੱਤਾ ਜਾ ਰਿਹਾ ਹੈ। ਸੋ ਕਿਰਪਾ ਕਰਕੇ ਸਾਡੀ ਬਾਰ-ਬਾਰ ਬੇਨਤੀ ਹੈ, ਗਰਾਊਂਡ ਕਲੀਅਰ ਰੱਖੀ ਜਾਵੇ। ਅਮਰਤ ਆ ਗਿਆ ਪੱਟੀ ਸ਼ਹਿਰ ਵਾਲਾ, ਜੋੜੇ ਤੇ ਬੰਨਿਆ ਰੁਮਾਲ ਮੁੰਡੇ ਦੀ ਸ਼ਾਨ ਦੇ ਵਿੱਚ ਵਾਧਾ ਕਰਦਾ ਹੈ। ਔਰ ਸਾਡੇ ਫਤਾਹਪੁਰੀਏ ਗਿੰਨੀ ਵੱਲੋਂ 500 ਦੀ ਦੂਸਰੀ ਕਬੱਡੀ ਸਫਲ ਪੈ ਚੁੱਕੀ ਹੈ। ਉੱਥੇ ਢਿੱਲੋਂ।
ਸੋ ਤਿੰਨ ਜੱਫੇ 5000 ਦੇ ਤੇ ਨਾਲ ਸੱਤੇ ਫੌਜੀ ਵੱਲੋਂ ਵੀ 1100 ਦੇ ਮਾਣ ਹੋਣਗੇ। ਉਧਰਲੇ ਪਾਸੇ ਰੇਡ ਪਈ ਹੋਈ ਆ, ਆਹ ਕਬੱਡੀ ਪਈ ਹੋਈ ਗਲਾਲੀਪੁਰੀਆ, ਸੱਤਾ ਕਬੱਡੀ ਪਾ ਰਿਹਾ। ਸਾਹਮਣੇ ਦੇਖਾਂਗੇ ਪ੍ਰੀਤ ਭਾਈ ਲੱਧੂ ਦੀ ਧਰਤੀ ਹੈ, ਸਵਰਗੀ ਭਾਗ ਸਿੰਘ ਰੰਧਾਵੇ ਦਾ ਪੁੱਤ ਮੇਰੇ ਪੰਜਾਬੀ ਵੀਰ ਸਾਹਮਣੇ ਦੇਖਾਂਗੇ। ਆਹ ਟੱਕਰ ਸਿਰੇ ਦੀ ਹੋਈ ਪਈ ਆ, ਆਹ ਟੱਕਰ ਸਿਰੇ ਦੀ ਹੋਈ ਪਈ ਹੈ।
ਰਵੀ ਇੰਦਰ ਮਾਲ ਤੇ ਕਰਦਾ ਛੋਟੇ ਗਿੰਦਰ ਦੀ ਮਾਇਆ 1000 ਮੇਰੇ ਕੋਲੋਂ ਫੜ ਕੇ ਲੈ ਜਾਵੇ, ਬਹੁਤ ਬਹੁਤ ਧੰਨਵਾਦ ਹੋਵੇਗਾ। 1000 ਦਾ ਜੱਫਾ ਬੱਬੂ ਬਨਾਲੀ ਉਹਨਾਂ ਵੱਲੋਂ ਲੱਗ ਚੁੱਕਿਆ। ਆ ਜੀਵਨ ਵਾਲਾ ਜੀਵਨ ਰੇਡ ਪਾ ਰਿਹਾ ਅਭੀ ਮਜੀਠੇ ਵਾਲੇ। ਕਬੱਡੀ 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 ਕਬੱਡੀ।
ਲਓ ਇਧਰਲੇ ਪਾਸੇ ਅਭੀ ਮਜੀਠੇ ਵਾਲਾ, ਅਭੀ ਮਜੀਠੇ ਵਾਲਾ, ਅਭੀ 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 ਖਾਨ।
ਤਸਵੀਰ ਉਹਨਾਂ ਦਾ ਲਓ ਸਾਹਮਣੇ ਭੀਮ ਕਬੱਡੀ ਪਾ ਰਿਹਾ।
ਸੋ ਗਿੰਦਰ ਦੇ ਇਲਾਕੇ ਦਾ ਬਈ ਕਾਮਰੇਡ ਸਾਹਿਬ ਦਾ ਪੋਤਰਾ ਗੁਰਹਰਸ਼ ਆਸਟ੍ਰੇਲੀਆ, ਉਹ 2000 ਰੁਪਏ ਪੁੱਜਦਾ ਕਰਦੇ ਨੇ। ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਧੰਨਵਾਦ ਆ। ਆ ਭੀਮ ਸ਼ੀਸ਼ੇ ਵਾਲਾ, ਆ ਬਘੇਲੇ ਦਾ ਚੇਲਾ, ਦੂਜੇ ਪਾਸੇ ਫਤਾਹਪੁਰ ਦਾ ਜੱਸ, ਇਹ ਗਿੰਦਰ ਭਲਵਾਨ ਦਾ ਚੇਲਾ ਹੈ ਥਾਂਦੇ ਵਾਲੇ ਦਾ। ਤੇ ਬੋਲ ਵਰਿੰਦਰ ਦੇ ਸੁਣ।
ਗਿੰਨੀ ਫਤਾਹਪੁਰੀਏ ਭਰਾ ਨੂੰ ਬੇਨਤੀ ਕਰਦੇ ਐ, ਇਧਰ ਕੁਲਵੀਰ ਕਹਿੰਦਾ ਮਹਿਮਦ ਵਾਲੀਆ, ਪਰ ਫਤਾਹਪੁਰੀਆ ਭਰਾ ਸਾਡਾ ਉਹ ਜਾਫੀ ਚੋਟੀ ਦਾ ਹੈ। ਇਧਰ ਮੈਂ ਭਰਾ ਨੂੰ ਬੇਨਤੀ ਕਰਦਾ, ਅਮਰਤ ਦੀਆਂ ਤਿੰਨ ਕਬੱਡੀਆਂ ਜਿਹੜੀਆਂ 500 ਦੀਆਂ ਸਫਲ ਪੈ ਚੁੱਕੀਆਂ, 500 ਪੁਆਇੰਟ ਦਾ ਕਰ ਦਿੱਤਾ ਜਾਵੇ। ਛੱਪਿਆ ਪਾ ਕਬੱਡੀ ਵੀ ਨੌਜਵਾਨ ਹੈ ਕਿ ਸ਼ਰੇਆਮ ਚੋਬਰਾਂ ਨੇ ਇੱਕ ਠੋਕ ਕੇ ਗੜ ਦਿੱਤਾ ਕਿੰਨਾ ਨੇਜੇ ਵਾਲੀ ਨੁੱਕ ਤੇ ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਈ ਐ ਕਬੱਡੀ ਵਾਲਿਓ, ਰਾਜੇ ਖੇਲੇ ਮੁੰਡਿਆਂ ਨੇ ਦੁੱਖ ਤੋੜਦੇ। ਆਹ ਸਾਹਮਣੇ ਛੱਬੇ ਲਾ ਦਿੱਤੇ ਜਾਣ। ਬੇਸ਼ੱਕ ਆ ਜਿਨ੍ਹਾਂ ਨੇ 2.5-3 ਲੱਖ ਰੁਪਇਆ ਲਾਇਆ, ਕੱਲਾ ਇਹਨਾਂ ਦੀ ਗੱਲ ਕਰ ਲੈਂਦੇ, ਜਿਨ੍ਹਾਂ ਦੇ ਲਾਇਆ ਕਬੱਡੀ ਦੀ ਗੱਲ ਕਰ ਲੈਂਦੀ ਹੈ। ਆਪਾਂ ਇਮਾਨਦਾਰੀ ਦੇ ਨਾਲ ਖਿਡਾਰੀਆਂ ਤੱਕ ਮਾਇਆ ਜਿਹੜੀ ਆਪਾਂ ਆਪ ਹੀ ਪਹੁੰਚਦਾ ਕਰ ਦਈਏ ਤੇ ਬੜੀ ਚੰਗੀ ਗੱਲ ਹੋਵੇਗੀ, ਕਿਉਂਕਿ ਸਮਾਂ ਇਸ ਲਾਈਨ ਨੂੰ ਪਹਿਲੇ ਬਹੁਤ ਘੱਟ ਦਿੱਤਾ ਗਿਆ। ਪੁਆਇੰਟ ਇਸ ਲਈ ਦੇਖਾਂਗੇ ਰੇਡ। ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਆਓ ਖੇਡ ਮੈਦਾਨ ਦੇ ਵਿੱਚ ਐਨ ਕਬੱਡੀ ਕਬੱਡੀ ਹੋਈ ਪਈ ਹੈ। ਆਹ ਪੱਟੀ ਵਾਲਾ ਮੇਰੇ ਵੀਰ ਅੰਮ੍ਰਿਤ ਕਬੱਡੀ ਕਬੱਡੀ ਕਰਦਾ ਹੋਇਆ। ਆਹ ਦੇਖਾਂਗੇ ਸਾਹਮਣੇ ਮੁੰਡਾ ਟਰੈਕਟਰ ਵਾਣਾ ਭੈਣੀ ਵਾਲਾ, ਇਹ ਭੈਣੀ ਵਾਲਾ ਖਾਨ, ਉਹ ਕਹਿ ਕਹਿ ਕੇ ਜੱਫੇ ਪਾ ਚੱਕ ਸਿਕੰਦਰ ਦਾ ਗੁਲਿਆਰੀ ਕੌਡੀ ਕੌਡੀ ਕਰਦਾ ਫਿਰਦਾ ਖੇਡ ਦੇ ਮੈਦਾਨ ਦੇ ਵਿੱਚ। ਦੂਜੇ ਬੰਨੇ ਭਾਈ ਲੱਧੂ ਦੇ ਪ੍ਰੀਤ ਦਾ ਕਦੇ ਚੇਲਾ, ਇਹ ਮੁੰਡਾ ਜ਼ਿਆਦਾ ਵਰਣਾ
ਚਾਰ ਜੱਫੀ ਤਿਆਰ ਨੇ ਕਬੱਡੀ ਦੇ ਗਰਾਊਂਡ ਵਿੱਚ, ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿ ਤਕੜਾ ਸਰੀਰ। ਫਿੱਟੂ ਸੰਭੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤੇ ਨਹੀਂ ਦੇਣੇ ਹੋਰ ਮਿੱਤਰੋ। ਆਹ ਸਾਹਮਣੇ ਪੈ
ਹੋਰ ਦੀ ਹੋਏਗੀ ਸਾਨੂੰ ਗੱਲ ਰੜਕੂ ਲੈ ਵੀ ਪ੍ਰੀਤ
ਵਾਂਗੂ ਡਾਂਗ ਖੜਕੂ।
ਗੱਲ ਖੜਕੂ। ਐਨ ਮੇਰੇ ਵੀਰੋ ਡਾਂਗ ਖੜਕਣ ਵਾਲੀ ਗੱਲ ਹੋਈ ਪਈ ਹੈ। ਆ ਖਾਨ ਹੈ ਭੈਣੀ ਵਾਲਾ, ਭੈਣੀ ਵਾਲਾ ਬਾਜ ਮਾਂ ਦੀ ਮੇਰੇ ਵੀਰੋ ਡੇਰਾ ਬਾਪੂ ਜਸਵੰਤ ਸਿੰਘ ਚੱਕੀ ਵਾਲਿਆਂ ਦਾ ਮੇਰੇ ਵੀਰੋ ਪੋਤਰਾ, ਵੱਡੀ ਟੀਮ ਬਣਾਈ ਹੈ। ਆਓ ਕਹਿੰਦੇ ਇਟਲੀ ਦਾ ਵੱਡਾ ਵਸਨੀਕ ਹੈ, ਵੱਡੀ ਪੋੜਾ ਖੇਡ
ਉਹ ਤੇਰੇ ਜਗਰਾਜ ਸਿੰਘ ਜੀ ਯੂਐਸਏ, ਉਹ ਤੇਰੀ 500 ਦੇ ਮਾਰ ਪੀੜ ਕਰਦਾ ਭੀਮ ਭੀਮ ਸੁਰ ਸਿੰਘ ਭੀਮ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਲੱਧੂ ਆਪਣੀ ਦਾ ਚੇਲਾ ਬਣਾਉਂਦਾ ਮੇਲਾ, ਨੰਬਰ ਰੇਡਰ ਦਾ। ਉਹ ਜਿਹਨੇ ਪੈਸੇ ਪੂਸੇ ਲਾਉਣੇ ਲਾ ਲਓ, ਮੇਲਾ ਸਾਲ ਬਾਅਦ ਆਉਂਦਾ।
ਮੇਲਾ ਸਾਲ ਬਾਅਦ ਬਾਈ
ਹਰਜੀਤ ਦਾ ਡੌਲੇ ਹੋਣਾ ਤੇ ਵਰਿੰਦਰ ਖੇਮ ਕਰਨ ਨਾਲ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਅਮਨ ਪੱਟੀ ਵਾਲਾ, ਪੱਟੀ ਵਾਲਾ।
ਪੱਟੀ ਵਾਲਾ, ਪੱਟੀ ਵਾਲਾ ਹੋਈ ਪਈ ਹੈ। ਕਾਲੀ ਵਾਲਿਆ ਯਾਰ ਬ੍ਰੇਕ ਤੇ ਪੈਰ ਰੱਖ ਲਿਆ ਕਰ। ਮੇਰਾ ਸਵੇਰ ਹੈ। ਉਧਰ ਬਾਗਮਾਨ ਇਟਲੀ ਤੋਂ ਵੀ ਹੈ ਸਾਡਾ ਨਾਲ ਜਰਮਨ ਵਡਾਲੀ ਤੋਂ ਬਾਪੂ ਜਸਵੰਤ ਸਿੰਘ ਦੇ ਕੋਲ ਵੱਡੀ ਸਪੋਰਟ ਹੈ ਡਾਕਟਰ ਜਸ ਦਾ ਪਿਆਰ।
ਉਹ ਬਾਸਰਕਾ ਵਾਲਾ ਕਬੱਡੀ ਇੱਕ ਕਰੇਗੀ ਪਾ ਲੈਣ ਦੇ, ਕਬੱਡੀ ਇੱਕ ਕਰੇਗੀ, ਦੁਨੀਆ ਨਜ਼ਾਰਾ ਲੈ ਲੈਣ ਦੇ।
ਮਾਲਕ ਭਾਜੀ ਇੱਕ ਵਜੇ ਕਾਲੀ ਵਾਲਿਆ
ਉਹ ਇੱਕ ਇੱਕ ਰੇਡ ਰਹਿ ਗਈ ਪਤੰਦਰ ਨੂੰ ਚੱਲਣ ਦੇ ਕੰਮ, ਇੱਕ ਇੱਕ ਰੇਡ ਰਹਿ ਗਈ ਛੇਤੀ ਕਰਦੇ।
ਕੋਈ ਗੱਲ ਮਾਲਕ ਭਾਜੀ ਆਹ ਰੇਸ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਟੀਮ ਆ ਗਿਆ ਸੁਰ ਸਿੰਘ ਵਾਲਾ, ਲੱਧੂ ਵਾਲਾ ਪ੍ਰੀਤ ਤਿਆਰ ਹੈ।
ਭੀਮ ਸੁਰ ਸਿੰਘ ਭੀਮ
ਆਓ ਖੇਡ ਦੇ ਮੈਦਾਨ ਦੇ ਵਿੱਚ ਪ੍ਰੀਤ ਦਾ ਪਿਆਰ ਹੈ ਮੇਰੇ ਵੀਰੋ ਸਾਡੇ।
ਭੀਮ ਸੁਰ ਸਿੰਘ ਭੀਮ ਭੀਮ ਭੀਮ।
ਆਓ ਦੇਖਾਂਗੇ ਸਾਹਮਣੇ ਭੀਮ ਆਇਆ, ਭੀਮ ਆ ਗਿਆ ਵੱਡੇ ਸਰਪੰਚ ਦਾ ਯਾਰ ਹੈ ਚੱਬੇ ਵਾਲੇ ਦਾ। ਆਓ ਕਹਿੰਦੇ ਪ੍ਰੀਤ ਲੱਧੂ ਮਹਾਂਵੀਰ ਸਰਪੰਚ ਦਾ ਵੀ ਪਿਆਰ ਹੈ ਸਾਡੇ ਸਤਿਕਾਰਯੋਗ ਤਰਸੇਮ ਸਿੰਘ ਜੀ ਦਾ।
ਉਹ ਮੇਰੇ 13 ਸਤੰਬਰ ਨੂੰ ਫਤਾਹਪੁਰ ਦੀ ਧਰਤੀ ਤੇ ਗਿੰਨੀ ਬੀਂਦਾ ਫਤਾਹਪੁਰ ਗਿਆ ਵੀ ਵੱਡਾ ਮੇਲਾ ਹੋਣਾ, ਪਟਾਕੇ ਪੂਰੇ ਪੈਣੇ ਆ।
7 ਸਤੰਬਰ ਨੂੰ ਕੱਪ ਹੋਣਾ ਮੇਰੇ ਵੀਰ ਕਰ ਲਿਆ।
ਸਾਬਤ।
ਉਧਰ ਚੱਲਦੇ ਮੈਚ ਦੇ ਪੁਆਇੰਟ ਸੁਣੋ ਪਹਿਲਾਂ ਵੀਰੋ, ਇੱਕੋ ਮਿੰਟ ਜੀ। ਉਧਰ ਚੱਲਦੇ ਮੈਚ ਦੇ ਪੁਆਇੰਟ ਨੇ ਬੈਂਕਾਂ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਬੈਂਕੇ ਦੀ ਟੀਮ ਦੇ ਪੁਆਇੰਟ ਨੇ 24.5। ਪਰਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦੇ ਪੁਆਇੰਟ ਨੇ 26। ਚੱਲਦੇ ਮੈਚ ਵਿੱਚੋਂ ਪ੍ਰੀਤ ਲੱਧੂ ਦੀ ਟੀਮ ਜਿੱਤ ਗਈ। ਲਿਆਓ ਜੀ, ਹਾਂ ਆਓ ਜੀ ਆਓ,
ਐਵੇਂ ਨਹੀਂ ਕਿਸੇ ਨੇ ਲਿਖਿਆ ਕਿ ਪਿੰਡ ਕਾ ਮੇਲੇ ਦੇ ਪੱਕੇ ਤੇ
ਬਾਪੂ ਨੇ ਬੁਲਾਇਆ ਉਧਰ ਕੌਣ ਪਹਿਲਵਾਨ ਆਓ ਤੇ ਪ੍ਰੀਤ ਲੱਧੂ। ਸਾਡੇ ਦਰਮਿਆਨ ਇੱਕ ਸ਼ਖਸੀਅਤ ਆਈ ਹੈ।
ਲਖਵੀਰ ਬਾਸਰਗੇ ਜੀ, ਤੁਹਾਨੂੰ ਗੋਰਾ ਸਰਪੰਚ ਥਾਂਦੇ ਜੀ ਯਾਦ ਕਰ ਰਹੇ ਆ। ਲਖਵੀਰ ਬਾਸਰਗੇ।
ਪ੍ਰੀਤ ਲੱਧੂ ਆਓ ਜੀ, ਪ੍ਰੀਤ ਲੱਧੂ ਸਾਡੇ ਸਤਿਕਾਰਯੋਗ ਬਹੁਤ ਬਹੁਤ ਸਾਡੇ ਐਮਐਲਏ ਮੌਜੂਦਾ, ਉਹ ਵੀ ਸਾਡੇ ਦਰਮਿਆਨ ਆਏ ਹੈ, ਉਹਨਾਂ ਦਾ ਵੀ ਵਿਸ਼ੇਸ਼ ਪ੍ਰੀਤ। ਓ ਯਾਰ ਉਹ ਇੱਧਰ ਸਾਊਂਡ ਬੰਦ ਹੋਈ ਜਾਂਦੇ, ਬੰਦ ਹੋਈ ਜਾਂਦੇ ਆ।
ਬਾਸਰਗੇ ਸਾਹਿਬ ਆ ਮੈਂ ਲੈ ਲਓ ਲੀਡਰ, ਆ ਜਾਓ ਇੱਧਰ।
ਉਧਰ ਭਾਜੀ ਇੱਧਰ ਥੋੜਾ ਜਿਹਾ, ਹਾਂ ਲਿਆਓ ਜੀ ਮਾਨ ਸਨਮਾਨ ਵਿੱਚ ਪ੍ਰੀਤ ਲੱਧੂ ਦਾ।
ਇਹ ਤੁਸੀਂ ਐਪ ਤੋਂ ਲਾ ਲਿਓ ਵੀਰੇ, ਇਹੀ ਲਾ ਲਿਓ।
ਤੇਜਵੀਰ ਸਿੰਘ ਤੇ ਗੋਰਾ ਸਰਪੰਚ ਥਾਂਦੇ ਜੀ, ਹਰਪਾਲ ਸਿੰਘ ਜੀ ਐਸਆਈ ਥਾਂਦੇ,
ਬਾਬਾ ਜੀ
ਉਧਰ
ਡੀਐਸਪੀ ਨਿਸ਼ਾਨ ਸਿੰਘ
ਪਿੱਛੇ ਨੂੰ ਹੋਇਓ ਮਾੜਾ ਜਿਹਾ।
ਇੱਕੋ ਮਿੰਟ ਬਾਈ ਆ ਕਾਲੀਏ ਵੀ
ਤੇ ਇੰਸਪੈਕਟਰ ਸਤਨਾਮ ਸਿੰਘ, ਥਾਣੇਦਾਰ ਗੁਰਜੀਤ ਸਿੰਘ ਜੀ
ਖਿੱਚ ਲੈਂਦੇ ਯਾਰ ਬਈ ਯਾਰ ਕਾਹਤੋਂ
ਲੈ ਵੀ ਜੱਸ, ਮੈਂ ਤੈਨੂੰ ਜੱਸ ਇੱਕੋ ਮਿੰਟ ਮਿਲਦਾ ਮੁਸਲਮਾਨਪੁਰੀਆ, ਇੱਕ ਮਿੰਟ ਮਿਲਦਾ ਪ੍ਰੀਤ, ਇੱਕੋ ਮਿੰਟ ਮਿਲਦਾ ਬਾਈ, ਇੱਕੋ ਮਿੰਟ।
ਬਾਬਾ ਜੀ ਹੋ ਜਾਓ ਪਿੱਛੇ ਮਾੜਾ। 2 ਮਿੰਟ ਦਾ ਕੀ ਹੋ ਜਾਊਗਾ?
ਲਿਆਓ ਜੀ ਲਿਆਓ ਇਧਰ ਜਿਹੜਾ ਪਹਿਲ ਤੇ ਧੰਨਵਾਦ ਕਰਦੇ ਸੁਨੇਹ ਜਸਪਾਲ ਕੈਨੇਡਾ, ਅਜੇ ਪੰਤ ਕੈਨੇਡਾ, ਥਾਂਦੇ ਗੁਰਮੇਜ ਸਿੰਘ ਜੀ SHO ਸਾਹਿਬ, ਉਹਨਾਂ ਨੂੰ ਜਿਹੜਾ ਮਾਨ ਸਨਮਾਨ ਹੈ ਮੇਰੇ ਵੀਰੋ, ਵੱਡੀਆਂ ਟੀਮਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਉਧਰ ਸ਼ਰਨ ਸਾਡਾ ਵੀਰ ਕੋਟਲੀ ਤੋਂ ਇਧਰ ਦਾ ਜਦੋਂ ਗਾਂਹ ਆਈਦਾ ਫਿਰ ਮੈਕ ਦੀ ਆਵਾਜ਼ ਕੱਟੀ ਜਾਂਦੀ। MLA Lakhvir Singh ji sarpanch ਸਾਹਿਬ ਤੁਸੀਂ ਆਓ, ਸਰੋਪਾ ਸਾਹਿਬ ਲਾਓ ਜੀ।
ਪਿੰਡ ਸਾਲਗੜਾ ਵਿੱਚ ਰੌਣਕਾਂ ਲੱਗਣਗੀਆਂ। ਦੈ ਸਾਰਗੜਾ ਵੀਰ ਕਿਉਂਕਿ ਇਸ ਨਗਰ ਵਿੱਚ ਗੂੜੀਆਂ ਰਿਸ਼ਤੇਦਾਰੀਆਂ ਸੱਦੇ ਲਾ ਰਿਹਾ ਆਪਣੀ ਪੂਰੀ ਟੀਮ ਦੇ ਨਾਲ। ਇੱਕ ਪਾਸੇ ਭਾਈ ਲੱਦਾ ਜੀ ਕਬੱਡੀ ਕਲੱਬ।